ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 15 ਤਰੀਕ ਹੈ, 15 ਅਪ੍ਰੈਲ, ਵਿਸਾਖੀ ਦਾ ਸਮਾਗਮ ਸੰਪੂਰਨ ਹੋਇਆ ਹੈ। ਇਹਦੇ ਸਬੰਧ ਵਿੱਚ ਆਪਣੇ ਜਿੰਨੇ ਸੇਵਾਦਾਰ ਵੀਰ ਸਾਡੇ ਪਰਮੇਸ਼ਰ ਦੁਆਰ ਦੇ, ਜਿਹੜੀ ਮੇਨ ਮੈਨੇਜਮੈਂਟ ਕਹਿ ਲਓ, ਸਾਰੇ ਉਹਦੇ 'ਚ ਸੇਵਾਦਾਰ, ਲੰਗਰ ਦੇ, ਦਫ਼ਤਰ ਦੇ ਤੇ ਬਾਕੀ ਸਾਰਾ ਜਥਾ, ਸਾਰੇ ਇਕੱਠੇ ਹੋ ਕੇ ਬੈਠੇ ਸੀ ਤੇ ਆਪਾਂ ਸਾਰਿਆਂ ਨੇ ਸਾਰਿਆਂ ਦਾ ਥੋੜ੍ਹਾ ਥੋੜ੍ਹਾ ਸਨਮਾਨ ਵੀ ਕੀਤਾ ਹੈ ਤੇ ਬਹਾਨੇ ਨਾਲ ਇਹ ਵੀ ਮੈਂ ਫੀਡਬੈਕ ਲਈ ਹੈ ਵੀ ਸਾਰਾ ਕੁਝ ਕਿਵੇਂ ਚੱਲਿਆ, ਸਾਰਾ ਪ੍ਰੋਗਰਾਮ ਕਿਵੇਂ ਹੋਇਆ, ਕਿਹੜੀਆਂ ਕਿਹੜੀਆਂ ਕਮੀਆਂ ਰਹਿ ਗਈਆਂ ਤੇ ਕਿਵੇਂ ਕਿਵੇਂ ਆਪਾਂ ਅੱਗੇ ਤੋਂ ਜ਼ਿਆਦਾ ਵਧੀਆ ਪ੍ਰਬੰਧ ਕਰੀਏ। ਇਹ ਅਸੀਂ ਗੱਲਬਾਤ ਸਾਰਿਆਂ ਨੇ ਕੀਤੀ ਹੈ। ਸੋ ਬੜੀ ਖੁਸ਼ੀ ਵਾਲੀ ਗੱਲ ਹੋਈ ਹੈ, ਬੜੇ ਚਾਅ ਨਾਲ ਸਾਰਿਆਂ ਹੀ ਸੇਵਾਦਾਰਾਂ ਨੇ ਤਕੜੇ ਹੋ ਕੇ ਦਿਨ ਰਾਤ ਮਿਹਨਤ ਕਰਕੇ ਸਾਰਾ ਕੰਮ ਕੀਤਾ ਹੈ। ਸੋ ਸਾਰੀ ਸੰਗਤ ਦਾ ਵੀ ਬਹੁਤਾ ਧੰਨਵਾਦ ਹੈ, ਅੰਮ੍ਰਿਤ ਛਕਣ ਵਾਲਿਆਂ ਦਾ ਧੰਨਵਾਦ ਹੈ, ਜਿਹੜੇ 500 ਤੋਂ ਵੱਧ ਸੇਵਾਦਾਰ ਜਿਹੜੇ ਸੇਵਾ ਕਰ ਰਹੇ ਸੀ ਸੰਗਤ ਦੇ ਬੰਦੇ, ਉਹਨਾਂ ਦਾ ਧੰਨਵਾਦ। ਅਗਲੀ ਵਾਰੀ 1000 ਚਾਹੀਦਾ, 1000 ਬੰਦਾ ਘੱਟ ਤੋਂ ਘੱਟ, ਇਸ ਤੋਂ ਵੀ ਜ਼ਿਆਦਾ। ਤੇ ਬਾਕੀ ਸਾਡਾ ਜਿਹੜਾ ਜਥਾ ਹੈ ਉਹਨਾਂ ਦਾ ਵੀ, ਤੇ ਜਿਹੜੀ ਉਦੂੰ ਉੱਪਰ ਬੰਦੇ ਸਾਰੇ ਵੀਰ ਕੰਮ ਕਰਦੇ ਸੀ ਉਹਨਾਂ ਦਾ ਵੀ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਬੜਾ ਸੋਹਣਾ ਪ੍ਰੋਗਰਾਮ ਹੋਇਆ, ਚੜ੍ਹਦੀ ਕਲਾ ਨਾਲ ਹੋਇਆ। ਫੇਰ ਉਡੀਕਾਂਗੇ ਅਗਲੀ ਵਾਰੀ, ਅਗਲੇ ਸਾਲ ਫੇਰ ਸੰਗਤਾਂ ਆਇਓ, ਚਾਅ ਨਾਲ, ਪਿਆਰ ਨਾਲ ਆਪਾਂ ਸਾਰੇ ਸਤਿਗੁਰ ਦੇ ਦਰਬਾਰ ਵਿੱਚ ਹਾਜ਼ਰੀ ਭਰਾਂਗੇ। ਵੱਡਾ ਅੰਮ੍ਰਿਤ ਸੰਚਾਰ ਅਗਲੇ ਸਾਲ 26 ਦੀ ਵਿਸਾਖੀ ਨੂੰ ਹੋਣਾ ਹੈ, ਬਹੁਤ ਵੱਡੀ ਗਿਣਤੀ 'ਚ। ਤਕੜੇ ਹੋ ਕੇ ਆਪਾਂ ਨਸ਼ੇ ਘਰਾਂ ਚੋਂ ਕੱਢ ਦਈਏ, ਪਹਿਲੀ ਕਲਾਸ 'ਚ ਦਾਖਲਾ ਲਈਏ, ਇੱਥੋਂ ਸ਼ੁਰੂਆਤ ਕਰੀਏ, ਤੁਰੀਏ ਥੋੜ੍ਹਾ ਜਿਹਾ। ਬਾਕੀ ਅੱਜ ਸਾਡੇ ਲੰਗਰ ਦੇ ਵਿੱਚ ਸੇਵਾਦਾਰ ਜਿਹੜੇ ਭਾਈ ਕੁਲਬੀਰ ਸਿੰਘ ਨਡਾਲਾ, ਸਰਦਾਰ ਕੁਲਵੰਤ ਸਿੰਘ ਪੰਜ ਪਿਆਰਿਆਂ 'ਚ ਲੱਗਦੇ ਹਨ, ਭੁਪਿੰਦਰ ਸਿੰਘ ਦੀ ਡਿਊਟੀ ਹੈ ਤੇ ਨਾਲ ਦਰਸ਼ਨ ਸਿੰਘ ਦੀ ਡਿਊਟੀ ਹੈ। ਇਹਨਾਂ ਚਾਰ ਜਣਿਆਂ ਦੀ ਸੇਵਾ ਜਿਹੜੀ ਲੰਗਰ ਵਾਸਤੇ ਥਾਂ ਥਾਂ ਤੇ ਜਾ ਕੇ ਕਰਦੇ ਆ, ਉਹਨਾਂ ਵਿੱਚੋਂ ਇੱਕ ਦਰਸ਼ਨ ਸਿੰਘ ਦਾ ਅੱਜ ਜਨਮ ਦਿਨ ਹੈ। ਆ ਫੜਾ ਦਿਓ, ਉਹਦਾ ਕੇਕ ਵੀ ਨਾਲ ਹੀ ਕੱਟ ਲਈਏ, ਵਿੱਚੇ ਹੀ ਲੱਗਦੇ ਹੱਥ ਇਹਦਾ ਵੀ ਕੰਮ ਨਿਬੇੜ ਹੀ ਦਈਏ। ਸੋ ਇਹ ਲਓ ਜੀ, ਬਹੁਤ ਬਹੁਤ ਮੁਬਾਰਕਾਂ। ਤੇ ਕਿੰਨਾ ਚੱਲਦਾ ਸਾਲ ਦਾ ਹੋ ਗਿਆ? 37 ਦਾ ਹੋਇਆ। ਮੁੰਡੇ ਦੇ ਤੇਰੇ ਦਾੜ੍ਹੀ ਆਈ ਹੈ। ਆ ਇਹਦਾ ਮੁੰਡਾ ਹੈ ਤੇ ਇਹ ਆਪ ਹੈ, ਵੇਖ ਲਓ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸਾਰੇ ਵੀਰ ਸਾਡੇ ਸਾਥੀ ਪੂਰਾ ਤਕੜੇ ਹੋ ਕੇ ਸਾਥ ਦਿੰਦੇ ਆ, ਸਾਰਿਆਂ ਦੇ ਦਰਸ਼ਨ ਕਰਾ ਦਿਓ। ਸੋ ਇਸੇ ਤਰ੍ਹਾਂ ਸਾਰੇ ਚੜ੍ਹਦੀ ਕਲਾ 'ਚ ਰਹਿਣ। ਦੂਰੋਂ ਦੂਰੋਂ ਹੀ ਦਰਸ਼ਨ ਕਰਿਓ ਸਾਰੇ ਬਸ, ਏਦਾਂ ਹੀ ਠੀਕ ਹੈ, ਚੜ੍ਹਦੀ ਕਲਾ। ਸੋ ਬਾਕੀ ਵਧੀਆ ਹੈ, ਨਵੇਂ ਨਵੇਂ ਵਿਆਹ ਵੀ ਹੋਏ ਨੇ ਸਾਡੇ ਬੰਦਿਆਂ ਦੇ ਦੋ ਤਿੰਨ ਦੇ, ਅਗਲੇ ਸਾਲ ਫਿਰ ਦੋ ਤਿੰਨ ਦੇ ਵਿਆਹ ਹੋ ਜਾਣੇ ਨੇ। ਬਾਕੀ ਨਿਆਣੇ ਸੁੱਖ ਨਾਲ ਆਉਣ ਵਾਲੇ ਨੇ, ਦੋ ਤਿੰਨ ਬੱਚੇ ਹੋਣ ਵਾਲੇ ਆ, ਨਵੇਂ ਟੱਬਰ 'ਚ ਮੈਂਬਰ ਬਣਨ ਵਾਲੇ ਆ, ਨਵੇਂ ਹੋਰ ਐਡ ਹੋਣ ਵਾਲੇ ਆ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦੀ, ਚੜ੍ਹਦੀ ਕਲਾ ਹੋਵੇ, ਸਾਰੇ ਕਾਇਮ ਰਹੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।